ਹਾਂ ਜੀ ਸਰ ਕੀ ਹੈ ਜੀ ਪੂਰਾ ਮਾਮਲਾ ਜੀ ਸਾਡੇ ਮਾਨਯੋਗ ਸੀਪੀ ਸਾਹਿਬ ਸ਼੍ਰੀਮਤੀ ਤਨਪ੍ਰੀਤ ਕੌਰ ਦੇ ਦੇਸ਼ਾਂ ਦੇ ਇਸਾਂ ਦੇ ਉੱਤੇ ਤੇ ਮਾੜੇ ਅਨਸਰਾਂ ਦੇ ਖਿਲਾਫ ਕੀਤੀ ਗਈ ਮੁਹਿੰਮ ਤਾਬ ਅੱਜ ਕਮਿਸ਼ਨਰ ਪੁਲਿਸ ਨੂੰ ਇੱਕ ਬੜੀ ਵੱਡੀ ਕਾਂਜਾਪੀ ਮਿਲੀ ਆ ਜਿਹੜਾ ਕੁਝ ਮਹੀਨੇ ਪਹਿਲਾਂ ਮਕਦਮਾ ਨੰਬਰ 113 19825 ਨੂੰ ਡਵੀ ਨੰਬਰ 7 ਵਿੱਚ ਦਰਜ ਹੋਇਆ ਸੀ ਜਿਸ ਵਿੱਚ ਕਿਡਨੀ ਹਸਪੀਟਲ ਦੇ ਡਾਕਟਰ ਸਾਹਿਬ ਡਾਕਟਰ ਰਾਹੁਲ ਸੂਦ ਦੇ ਕਾਰਬਨ ਸੇਡ ਫੇਸ 2 ਦੇ ਵਿੱਚ ਗੋਲੀ ਮਾਰ ਕੇ ਚਲੇ ਗਏ ਸੀਗੇ ਤਫ਼ਤੀਸ਼ ਨੂੰ ਅੱਗੇ ਵਧਾਉਂਦੇ ਹੋਏ ਇਹਦੇ ਵਿੱਚ ਅਸੀਂ ਤਿੰਨ ਮੁਲਜ਼ਮ ਨਾਮਜ਼ਦ ਕੀਤੇ ਸੀਗੇ ਜਿਨ੍ਹਾਂ ਦਾ ਨਾਂ ਸੀਗਾ ਸਤਨਾਰਣ ਤੇ ਦੂਜਾ ਸੀਗਾ ਅਜੀਤ ਕੁਮਾਰ ਤੇ ਤੀਜਾ ਸੀਗਾ ਬਬਲੂ ਜਿਹਦੇ ਨੂੰ ਅਸੀਂ ਸਤਨਾਰਣ ਨੂੰ ਪਹਿਲਾਂ ਹੀ ਗ੍ਰਫਤਾਰ ਕਰ ਚੁੱਕੇ ਹਾਂ ਤੇ ਹੁਣ ਅਸੀਂ ਜਿਹੜਾ ਬਬਲੂ ਹੈਗਾ ਜਿਹੜਾ ਕਿ ਇਸ ਮੁਕੱਦਮੇ ਦਾ ਮੇਨ ਦੋਸ਼ੀ ਸੀਗਾ ਇਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ ਔਰ ਗ੍ਰਿਫਤਾਰ ਕਰਨ ਤੋਂ ਬਾਅਦ ਇਹਨੂੰ ਅਸੀਂ ਰਾਂਚੀ ਤੋਂ ਗ੍ਰਿਫਤਾਰ ਕਰਕੇ ਇੱਥੇ ਲਿਆਏ ਆਂ ਔਰ ਟ੍ਰਾਂਸਫਰ ਰਿਮਾਂਡ ਲਿਆ ਕੇ ਇੱਥੇ ਪੇਸ਼ ਕਰਕੇ 4 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਔਰ ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਇਹਦੀ ਨਿਸ਼ਾਨਦੇਹੀ ਦੇ ਉੱਤੇ ਇੱਕ ਮੋਟਰਸਾਈਕਲ ਤੇ ਇੱਕ ਪਿਸਤਲ ਜਿਹੜਾ ਹੈਗਾ ਉਹ ਬਰਾਮਦ ਕੀਤਾ ਗਿਆ ਜਿਹੜਾ ਇਹਨਾਂ ਨੇ ਵਾਰਦਾਤ ਦੇ ਵੇਲੇ ਵਰਤਿਆ ਸੀਗਾ ਔਰ ਇਸ ਕੋਲੋਂ ਦਰਾਨੇ ਰਿਮਾਂਡ ਜਿਹੜਾ ਹੈਗਾ ਨੈਕਸਟ ਜਿਹੜਾ ਤੀਜਾ ਦੋਸ਼ੀ ਹੈਗਾ ਉਹਦੇ ਬਾਰੇ ਪੁਛਪੜਤਾ ਚੱਲ ਰਹੀ ਹੈ ਔਰ ਇਹਨਾਂ ਨੇ ਇਸ ਵਪਨ ਨਾਲ ਕੋਈ ਹੋਰ ਵਾਰਦਾਤ ਕੀਤੀ ਆ ਉਹਦੇ ਬਾਰੇ ਜਿਹੜੀ ਹੈ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ